ਸਾਨੂੰ ਜਿਹੜਾ ਇਹ ਅਨਾਉਂਸ ਹੋ ਗਿਆ ਸੀ ਵੀ ਜਿਹੜਾ ਤੁਹਾਡਾ ਪਿੰਡ ਹੈ ਇਹ ਕਮੇਟੀ 'ਚ ਆ ਗਿਆ, ਨਿਊਜ਼ਪੇਪਰ 'ਚ ਆ ਗਿਆ, ਸਾਰੀ ਖਬਰਾਂ 'ਚ ਆ ਗਿਆ ਸੀਗਾ ਵੀ ਇਹ ਕਮੇਟੀ 'ਚ ਆ ਗਿਆ। ਲੇਕਿਨ ਚਲੋ ਨੈਕਸਟ ਡੇ ਮਤਲਬ ਕੁਝ ਕਾਰਨਾਂ ਕਰਕੇ ਜੇ ਕਿਆ ਹੋਇਆ ਕਿਆ ਨਹੀਂ, ਇਹ ਫਿਰ ਕੈਂਸਲ ਹੋ ਗਿਆ ਸੀਗਾ। ਸਾਡੀ ਜਨਤਾ ਖੁਸ਼ ਹੈ ਨਾ ਇਸ ਚੀਜ਼ 'ਚ, ਜਿਹਦੇ ਪਿੱਛੇ ਅਸੀਂ ਪਿਛਲੇ ਕਈ ਸਾਲਾਂ ਤੋਂ ਲੜਾਈ ਲੜ ਰਹੇ ਸੀਗੇ। ਉਸ ਚੱਕਰ 'ਚ ਅਸੀਂ ਆਪਣਾ ਜਿਹੜਾ ਹੈਗਾ ਇਹ ਸਰ ਇੱਕ ਸਰਪੰਚੀ ਕਾ ਸੌ ਸਰਪੰਚੀਆਂ ਵੀ ਅਸੀਂ ਕੁਰਬਾਨ ਕਰਾਂਗੇ। ਪੰਚਾਇਤ ਇਸ ਤਰ੍ਹਾਂ ਨਹੀਂ, ਜਿਵੇਂ ਹੁਣ ਪੰਚਾਇਤ ਕੋਲ ਫੰਡ ਜਿਹੜਾ ਆਉਂਦਾ ਬਹੁਤ ਘੱਟ ਆਉਂਦਾ ਹੈਗਾ ਤੇ ਉਹਦੇ ਨਾਲ ਜਿਹੜਾ ਵਿਕਾਸ ਤਾਂ ਹੁੰਦਾ ਪਰ ਉਹ ਜਿਹੜਾ ਸਲੋਲੀ ਹੁੰਦਾ ਹੈਗਾ, ਮਤਲਬ ਇੰਨਾ ਤੇਜ਼ੀ ਨਾਲ ਜਿਹੜਾ ਵਿਕਾਸ ਨਹੀਂ ਹੋ ਸਕਦਾ। ਰਹਿਣਾ ਪਿੰਡ ਵਾਸੀਆਂ ਨੇ ਰਹਿਣਾ ਹੈਗਾ, ਨਾ ਕਿ ਅਸੀਂ ਉਰੇ ਆਪਣੀ ਨਰਕ ਦੀ ਜ਼ਿੰਦਗੀ ਜੀਣੀ ਹੈਗੀ।
ਹਾਲੇ ਹਾਲੇ ਤੱਕ ਗਲੀਆਂ ਨਾਲੀਆਂ ਦੀ ਬਹੁਤ ਬੁਰਾ ਹਾਲ ਹੈ। ਪੀਣ ਦਾ ਪਾਣੀ ਦੀ ਸਾਨੂੰ ਬਹੁਤ ਪ੍ਰੋਬਲਮ ਆਈ ਹੋਈ ਹੈ। ਹੁਣ ਅਨਸੈਸਰੀ ਕੋਈ ਨਕਸ਼ਾ ਪਾਸ ਨਹੀਂ, ਕੋਈ ਕੁਛ ਨਹੀਂ, ਆਪਦੇ ਹਿਸਾਬ ਨਾਲ ਬੰਦਾ ਆਰਕੀਟੈਕਟ ਬਣਿਆ ਹੋਇਆ ਹੈ, ਆਪਦੇ ਹਿਸਾਬ ਨਾਲ ਹਰੇਕ ਬੰਦਾ ਨਕਸ਼ਾ ਬਣਾ ਰਿਹਾ। ਪਾਰਕਿੰਗ ਹੈ ਨਹੀਂ, ਕਮਰੇ ਪੰਜਾਹ ਪੰਜਾਹ ਬਣਾ ਲਏ, ਥੱਲੇ ਪਾਰਕਿੰਗ ਦੋ ਗੱਡੀਆਂ ਦੀ ਵੀ ਹੈ ਨਹੀਂ।
बलौंगी एक ऐसा, माफ़ करना कोई ये मत सोचना कि मैं किसी को पर्सनल कह रहा हूँ, बलौंगी कुछ समय तक ऐसा हो गया था कि एक तरह से वोट बैंक का नज़रिया हुआ करता था। मानेंगे नहीं, हमारे बीच में ऐसे भी कई कॉलोनी के लोग होंगे जो पूरी पूरी रात पानी के लिए इंतज़ार करते रहे। कुछ कुछ गलियों के अंदर पानी बिल्कुल भी नहीं पहुंचता था।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ, ਕੀ ਕਾਰਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਸਰਕਾਰ ਦਾ ਧੰਨਵਾਦ ਕਰਦੇ ਹਾਂ, ਆਪਣੇ ਐਮ ਐਲ ਏ ਸਾਹਿਬ ਕੁਲਵੰਤ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਤੇ ਉਸ ਤੋਂ ਵੀ ਵੱਡਾ ਅਸੀਂ ਆਪਣੀ ਪੂਰੀ ਬਲੌਂਗੀ ਕਲੋਨੀ ਦੀ ਜਨਤਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ ਜਿਹੜਾ ਇਹ ਅੱਜ ਸਾਡਾ ਬਲੌਂਗੀ ਕਲੋਨੀ ਹੈਗਾ ਉਹ ਕਮੇਟੀ ਦੇ ਵਿੱਚ ਆ ਗਿਆ ਹੈ।
ਸਰ, ਜਿਵੇਂ ਕਿ ਬਲੌਂਗੀ ਕਲੋਨੀ 'ਚ ਆ ਗਿਆ ਤੇ ਦੋਨੇ ਧੜੇ ਆਪਸ 'ਚ ਉਹ ਕਰ ਰਹੇ ਕਿ ਅਸੀਂ ਲਿਆਂਦਾ, ਅਸੀਂ ਲਿਆਂਦਾ, ਕੀ ਕਹਿਣਾ ਚਾਹੋ?
ਇਹਦਾ ਇਸ ਤਰ੍ਹਾਂ ਨਾ ਕੋਈ ਵੀ ਹੁੰਦਾ, ਜਿਹੜੀ ਮੌਕੇ ਦੀ ਸਰਕਾਰ ਹੁੰਦੀ ਆ, ਕੰਮ ਤਾਂ ਉਹਨਾਂ ਨੇ ਕਰਨਾ ਹੁੰਦਾ। ਤੇ ਚਲੋ ਸਾਰਿਆਂ ਦੇ ਸਹਿਯੋਗ ਨਾਲ ਸਾਡੀ ਹੁਣ ਜਿੰਨੀ ਵੀ ਜਨਤਾ ਹੈਗੀ ਹੈ, ਇਹ ਅੱਜ ਤੋਂ ਪਿਛਲੇ ਵੀਹ ਪੱਚੀ ਸਾਲਾਂ ਤੋਂ ਅਸੀਂ ਇਸੀ ਚੀਜ਼ ਪਿੱਛੇ ਲੜਾਈ ਲੜ ਰਹੇ ਸੀਗੇ ਵੀ ਜਿਹੜਾ ਸਾਨੂੰ ਕਮੇਟੀ 'ਚ ਲਿਆਂਦਾ ਜਾਏ ਤੇ ਸਾਨੂੰ ਜਿਹੜੀਆਂ ਸ਼ਹਿਰ ਵਰਗੀਆਂ ਜਿਹੜੀਆਂ ਸਹੂਲਤਾਂ ਮਿਲਣ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿਵੇਂ ਹੁਣ ਦੋ ਹਜ਼ਾਰ ਅੱਠ ਤੋਂ ਤੇਰਾਂ ਤੋਂ ਪਹਿਲਾਂ ਸਾਡੀ ਪੰਚਾਇਤ ਬਣੀ ਸੀਗੀ ਤੇ ਜਦੋਂ ਸਾਡੀ ਟਰਮ ਖਤਮ ਹੋਈ ਸੀ ਉਸ ਟਾਈਮ ਵੀ ਸਾਨੂੰ ਜਿਹੜਾ ਇਹ ਅਨਾਉਂਸ ਹੋ ਗਿਆ ਸੀ ਵੀ ਜਿਹੜਾ ਤੁਹਾਡਾ ਪਿੰਡ ਹੈ ਕਮੇਟੀ 'ਚ ਆ ਗਿਆ, ਨਿਊਜ਼ ਪੇਪਰ 'ਚ ਆ ਗਿਆ, ਸਾਰੀ ਖਬਰਾਂ 'ਚ ਆ ਗਿਆ ਸੀਗਾ ਵੀ ਇਹ ਕਮੇਟੀ 'ਚ ਆ ਗਿਆ। ਲੇਕਿਨ ਚਲੋ ਨੈਕਸਟ ਡੇ ਮਤਲਬ ਕੁਝ ਕਾਰਨਾਂ ਕਰਕੇ ਜੇ ਕਿਆ ਹੋਇਆ ਕਿਆ ਨਹੀਂ, ਇਹ ਫਿਰ ਕੈਂਸਲ ਹੋ ਗਿਆ ਸੀਗਾ। ਤੇ ਅੱਜ ਸਾਡੀ ਸਾਰੀ ਜਿਹੜੀ ਜਨਤਾ ਹੈਗੀ ਆ ਬਹੁਤ ਖੁਸ਼ ਹੈਗੀ ਆ ਵੀ ਜਿਹੜਾ ਸਾਨੂੰ ਇਹ ਜਿਹੜਾ ਕਮੇਟੀ 'ਚ ਲਿਆਂਦਾ ਗਿਆ ਤੇ ਸਾਨੂੰ ਜਿਹੜੀਆਂ ਸ਼ਹਿਰ ਵਰਗੀਆਂ ਜਿਹੜੀਆਂ ਸਹੂਲਤਾਂ ਸਾਰੀਆਂ ਮਿਲਣਗੀਆਂ ਹੈਗੀਆਂ।
ਜੇਕਰ ਗੱਲ ਕਰੀਏ ਸਰਪੰਚੀ ਪੰਚੀ ਦੀ, ਬੜੀ ਮਿਹਨਤ ਨਾਲ ਤੁਹਾਡੀ ਜਿਹੜੀ ਵਾਈਫ ਹੈਗੇ ਆ ਉਹ ਲੜੇ ਸੀਗੇ, ਜਿੱਤ ਵੀ ਗਏ, ਲੋਕਾਂ ਨੇ ਭਰਪੂਰ ਪਿਆਰ ਦਿੱਤਾ। ਜਿਹੜਾ ਬਲੌਂਗੀ ਕਲੋਨੀ ਹੈ ਇਹ ਨਗਰ ਨਿਗਮ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ ਕਈ ਸਾਲਾਂ ਦੇ ਬਾਅਦ। ਤੇ ਜੇ ਗੱਲ ਕਰੀਏ ਪਿੰਡ ਦੀ, ਤੇ ਕਈ ਐਸੇ ਸਰਪੰਚ ਨੇ ਜਿਹੜੇ ਕੋਰਟਾਂ ਦੇ ਵਿੱਚ ਚਲੇ ਗਏ, ਇਸ ਗੱਲ ਦੀ ਵਿਰੋਧ ਕਰ ਰਹੇ ਨੇ, ਤੇ ਤੁਸੀਂ ਨਹੀਂ ਵਿਰੋਧ ਕਰ ਰਹੇ ਇਸ ਗੱਲ ਦਾ?
ਇਸ ਤਰ੍ਹਾਂ ਨਹੀਂ, ਇਹ ਮਤਲਬ ਉਹਨਾਂ ਦੀ ਸੋਚ ਆਪਣੀ ਹੈਗੀ ਆ ਵੀ ਜਿਹੜੇ ਉਹ ਕੋਰਟਾਂ 'ਚ ਗਏ ਹੈਗੇ ਆ, ਲੇਕਿਨ ਜਿਹੜੀ ਸਾਡੀ ਸੋਚ ਆ ਸਾਡੀ ਹੈਗੀ, ਸਾਡੀ ਮੇਨ ਜਿਹੜੀ ਪਿਓਰਟੀ ਆ ਜਨਤਾ ਦੇ ਪੱਖ 'ਚ ਹੈਗੀ ਆ। ਜੇ ਸਾਡੀ ਜਨਤਾ ਖੁਸ਼ ਹੈ ਨਾ ਇਸ ਚੀਜ਼ 'ਚ, ਜਿਹਦੇ ਪਿੱਛੇ ਅਸੀਂ ਪਿਛਲੇ ਕਈ ਸਾਲਾਂ ਤੋਂ ਲੜਾਈ ਲੜ ਰਹੇ ਸੀਗੇ, ਉਸ ਚੱਕਰ 'ਚ ਅਸੀਂ ਆਪਣਾ ਜਿਹੜਾ ਹੈਗਾ ਇਹ ਸਰ ਇੱਕ ਸਰਪੰਚੀ ਕਾ ਸੌ ਸਰਪੰਚੀ ਆ ਵੀ ਅਸੀਂ ਕੁਰਬਾਨ ਕਰਾਂਗੇ ਵੀ ਜਿਹੜਾ ਸਾਡਾ ਜਿਹੜਾ ਕਮੇਟੀ 'ਚ ਆ ਗਿਆ, ਜਿਹਦਾ ਸਾਨੂੰ ਸਾਰੀ ਜਨਤਾ ਨੂੰ ਸ਼ਹਿਰ ਵਰਗੀਆਂ ਜਿਹੜੀਆਂ ਸਹੂਲਤਾਂ ਮਿਲਣਗੀਆਂ।
ਜੇਕਰ ਫਾਇਦੇ ਤੇ ਨੁਕਸਾਨ ਦੀ ਗੱਲ ਕਰੀਏ ਤਾਂ ਨਗਰ ਨਿਗਮ ਦੇ ਵਿੱਚ ਸ਼ਾਮਿਲ ਹੋਣ ਤੇ ਕੀ ਫਾਇਦੇ ਨੇ, ਜੇ ਪੰਚਾਇਤ ਹੀ ਰਹਿੰਦੀ ਤਾਂ ਕੀ ਨੁਕਸਾਨ ਸੀਗੇ?
ਪੰਚਾਇਤ ਇਸ ਤਰ੍ਹਾਂ ਨਹੀਂ, ਜਿਵੇਂ ਹੁਣ ਪੰਚਾਇਤ ਕੋਲ ਫੰਡ ਜਿਹੜਾ ਆਉਂਦਾ ਬਹੁਤ ਘੱਟ ਆਉਂਦਾ ਹੈਗਾ ਤੇ ਉਹਦੇ ਨਾਲ ਜਿਹੜਾ ਵਿਕਾਸ ਤਾਂ ਹੁੰਦਾ ਪਰ ਉਹ ਜਿਹੜਾ ਸਲੋਲੀ ਹੁੰਦਾ ਹੈਗਾ, ਮਤਲਬ ਇੰਨਾ ਤੇਜ਼ੀ ਨਾਲ ਜਿਹੜਾ ਵਿਕਾਸ ਨਹੀਂ ਹੋ ਸਕਦਾ ਪੰਚਾਇਤ ਦੇ ਵਿੱਚ। ਜਿਹੜਾ ਹੁਣ ਆਪਣਾ ਕਮੇਟੀ 'ਚ ਆ ਗਿਆ, ਇਹਦੇ ਵਿੱਚ ਸਾਨੂੰ ਜਿਹੜੀਆਂ ਹੈਗੀਆਂ ਸ਼ਹਿਰ ਵਰਗੀਆਂ ਸਹੂਲਤਾਂ ਕੀ ਮਿਲਣਗੀਆਂ, ਜਿਵੇਂ ਸਾਡੀ ਹੁਣ ਬਲੌਂਗੀ ਦੀਆਂ ਰਜਿਸਟਰੀਆਂ ਨਹੀਂ ਹੁੰਦੀਆਂ ਹੈਗੀਆਂ ਤੇ ਸਾਡੀ ਜਿਹੜੀ ਜਨਤਾ ਹੈਗੀ ਆ ਬਹੁਤ ਪਰੇਸ਼ਾਨ ਹੈਗੀ ਆ ਰਜਿਸਟਰੀਆਂ ਪੱਖੋਂ। ਹੁਣ ਸਾਡੀਆਂ ਉਹ ਰਜਿਸਟਰੀਆਂ ਵੀ ਖੁੱਲ੍ਹ ਜਾਣਗੀਆਂ। ਸਾਡੀ ਜਨਤਾ ਨੂੰ ਲੋਨ ਨਹੀਂ ਸੀ ਹੁੰਦੇ ਸਰਕਾਰੀ ਬੈਂਕਾਂ ਦੇ, ਠੀਕ ਹੈ ਨਾ, ਹੁਣ ਉਹ ਲੋਨ ਵੀ ਸਾਨੂੰ ਮਿਲ ਜਾਣਗੇ। ਹੋਰ ਜਿਹੜੀ ਸਭ ਤੋਂ ਵੱਡੀ ਜਿਹੜੀ ਸਾਡੀ ਸੀਗੀ ਸਾਡੇ ਸਿਰ ਤੇ ਤਲਵਾਰ ਲਟਕਦੀ ਸੀਗੀ ਗਮਾਡਾ ਦੀ, ਉਹ ਸਾਡੀ ਉਹ ਖਤਮ ਹੋ ਜਾਏਗੀ। ਫਿਰ ਸਾਨੂੰ ਸਫਾਈ ਕਰਮਚਾਰੀ ਉਹ ਮਿਲ ਜਾਣਗੇ, ਸਾਡੀਆਂ ਸਟਰੀਟ ਲਾਈਟਾਂ ਲੱਗਣਗੀਆਂ, ਠੀਕ ਹੈ ਨਾ। ਸਾਡੇ ਮਤਲਬ ਹਰ ਇੱਕ ਤਰ੍ਹਾਂ ਦਾ ਜਿਹੜਾ ਪ੍ਰਬੰਧ ਹੈਗਾ ਉਹ ਹੁਣ ਸਾਨੂੰ ਆਸ ਹੈਗੀ ਆ ਵੀ ਉਹ ਜਲਦੀ ਹੋਏਗਾ ਸ਼ੁਰੂ।
ਸਰਪੰਚ ਸਾਹਿਬ, ਹਰ ਜਗ੍ਹਾ ਗੁੱਟਬਾਜੀ ਹੈਗੀ ਆ। ਬਲੌਂਗੀ 'ਚ ਵੀ ਦੇਖਿਆ ਗਿਆ ਹੈ ਕਿ ਮੇਅਰ ਗੁੱਟ ਗਰੁੱਪ ਵਾਲਿਆਂ ਨੇ ਪ- ਜਿੱਦਣ ਅਨਾਉਂਸ ਹੋਇਆ ਸੀ ਉਦੋਂ ਹੀ ਉਹਨਾਂ ਨੂੰ ਬੁਲਾ ਕੇ ਇੱਥੇ ਲੜੂਆਂ ਨਾਲ ਤੋਲਿਆ ਗਿਆ ਸੀ। ਤੁਸੀਂ ਕਿਤੇ ਨਾ ਕਿਤੇ ਲੇਟ ਨਹੀਂ ਹੋ ਗਏ?
ਇਸ ਤਰ੍ਹਾਂ ਨਹੀਂ, ਮਤਲਬ ਅਸੀਂ ਲੇਟ ਨਹੀਂ ਹੈਗੇ, ਅਸੀਂ ਤਾਂ ਸਾਨੂੰ ਤਾਂ ਖੁਸ਼ੀ ਹੈਗੀ ਆ ਵੀ ਚਲੋ ਜਿਹੜਾ ਸਾਡਾ ਇਹ ਪਿੰਡ ਜਿਹੜਾ ਕਮੇਟੀ 'ਚ ਆ ਗਿਆ। ਤੁਸੀਂ ਹੁਣ ਆਹ ਦੇਖ ਲਓ ਆਪਣੀ ਜਿਹੜੀ ਜਨਤਾ ਬੈਠੀ ਆ, ਇਹਦੇ ਵਿੱਚ ਹਰ ਇੱਕ ਪਾਰਟੀ ਦੇ ਮੈਂਬਰ ਨੇ, ਹਰ ਇੱਕ ਪਾਰਟੀ ਦੇ ਨੁਮਾਇੰਦੇ ਨੇ, ਤੇ ਜਦ ਕਿ ਮਤਲਬ ਪਿੰਡ ਪੂਰੇ ਪਿੰਡ 'ਚ ਇਹ ਖੁਸ਼ੀ ਦਾ ਜਿਹੜਾ ਮਾਹੌਲ ਹੈਗਾ।
ਮੈਂ ਮੀਟਿੰਗ ਹੈ, ਮੀਟਿੰਗ ਮੈਂ ਬਾਹਰ ਹਾਂ, ਮੀਟਿੰਗ ਮੀਟਿੰਗ 'ਚ ਹਾਂ।
ਨਗਰ ਨਿਗਮ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਜਿਹੜੀ ਪੰਚਾਇਤਾਂ ਸੀਗੀ ਭੰਗ ਹੋ ਚੁੱਕੀਆਂ ਨੇ, ਤੇ ਹੁਣ ਜਿਹੜਾ ਨਗਰ ਨਿਗਮ ਵਿੱਚ ਪਿੰਡ ਜਿਹੜਾ ਹੈਗਾ ਸ਼ਾਮਿਲ ਹੋ ਗਿਆ, ਜਿਹੜੀ ਬਲੌਂਗੀ ਕਲੋਨੀ ਹੈਗੀ ਹੈ।
ਮੈਂ ਬਾਹਰ ਹੂੰ ਯਾਰ, ਬਾਹਰ ਹੂੰ, ਮੀਟਿੰਗ ਮੇਂ ਹੂੰ।
ਆਉਣ ਵਾਲੇ ਸਮੇਂ ਦੇ ਵਿੱਚ ਨਗਰ ਨਿਗਮ ਦੇ ਇਲੈਕਸ਼ਨ ਹੋਣਗੇ, ਚੋਣ ਹੋਣਗੇ, ਜਾਂ ਤੁਸੀਂ ਮੈਦਾਨ ਦੇ ਵਿੱਚ ਉਤਰੋਗੇ?
ਖੁੱਲ੍ਹਾ ਹੀ ਹੈ।
ਇਹ ਜਨਤਾ ਦੇ ਸਹਿਯੋਗ ਨਾਲ, ਜਨਤਾ ਚਾਹੇਗੀ ਤਾਂ ਜ਼ਰੂਰ ਉਤਰਾਂਗੇ, ਠੀਕ ਹੈ ਨਾ ਜੀ, ਤੇ ਜੇ ਜਨਤਾ ਨਹੀਂ ਚਾਹੇਗੀ ਤਾਂ ਨਹੀਂ ਉਤਰਾਂਗੇ।
ਸਰ, ਨਗਰ ਨਿਗਮ ਨੇ ਟੇਕ ਓਵਰ ਉਦੋਂ ਹੀ ਕਰਨਾ ਜਦੋਂ ਕਿ ਪੂਰਾ ਵਿਕਾਸ ਪਿੰਡ ਦਾ ਹੋ ਜਾਏਗਾ, ਗਮਾਡਾ ਵੱਲੋਂ ਜਾਂ ਪੰਚਾਇਤ ਵੱਲੋਂ ਕਰ ਦਿੱਤਾ ਜਾਏਗਾ, ਉਦੋਂ ਤੱਕ ਟੇਕ ਓਵਰ ਨਹੀਂ ਕਰਨਾ। ਪਰ ਜਿੱਦਾਂ ਤੋਂ ਨਗਰ ਨਿਗਮ ਦੇ ਵਿੱਚ ਆਇਆ ਹੈ, ਅਨਾਉਂਸ ਹੋਇਆ, ਟੈਕਸ ਲੱਗਣੇ ਉਦੋਂ ਤੋਂ ਹੀ ਸ਼ੁਰੂ ਹੋ ਜਾਣਗੇ। ਕੀ ਕਹਿਣਾ ਚਾਹੋਗੇ?
ਸਰ, ਜਿਹੜੇ ਟੈਕਸ ਵੀ ਹੈਗੇ, ਲਗਭਗ ਇੱਕ ਸੌ ਵੀਹ ਗਜ ਤੱਕ ਤਾਂ ਕੋਈ ਟੈਕਸ ਨਹੀਂ ਹੈਗਾ। ਜੇ ਉਸ ਤੋਂ ਉੱਪਰ ਦਸ ਮਰਲੇ, ਅੱਠ ਮਰਲੇ ਚੋਂ ਜੇ ਲੱਗਦਾ ਵੀ ਹੈ, ਮੰਨ ਲਓ ਹੁਣ ਉਹ 'ਚ ਟੈਕਸ ਵੀ ਕੀ ਹੈ, ਲਗਭਗ ਸਾਲ ਦਾ ਜਿਹੜਾ ਬਾਰਾਂ ਸੌ ਰੁਪਇਆ, ਹਜ਼ਾਰ ਬਾਰਾਂ ਸੌ ਰੁਪਇਆ ਟੈਕਸ ਹੈਗਾ। ਸਾਨੂੰ ਜੇ ਇੰਨਾ ਕੁ ਕੁਝ ਦੇਣ ਨਾਲ, ਪੇ ਕਰਨ ਨਾਲ ਜੇ ਸਾਨੂੰ ਸ਼ਹਿਰ ਵਰਗੀਆਂ ਸਾਰੀਆਂ ਸਹੂਲਤਾਂ ਮਿਲ ਜਾਣਗੀਆਂ ਤਾਂ ਸਾਨੂੰ ਇਸ ਤੋਂ ਉੱਪਰ ਹੋਰ ਕੀ ਚਾਹੀਦਾ ਹੈਗਾ? ਉਹ ਵੀ ਅਸੀਂ ਜਿਹੜੇ ਨਰਕ ਦੀ ਜ਼ਿੰਦਗੀ ਜਿਹੜੀ ਹੈ ਜੀ ਰਹੇ ਹੈਗੇ ਆ।
ਸਰਪੰਚ ਸਾਹਿਬ, ਹੁਣੇ ਤੁਸੀਂ ਗੱਲ ਕੀਤੀ ਸੀ ਕਿ ਜਿਸ ਤਰ੍ਹਾਂ ਕਿ ਅਹ, ਕਮੇਟੀ 'ਚ ਆਉਣ ਨਾਲ ਅਹ, ਸਫਾਈ ਦਾ ਪ੍ਰਬੰਧ ਹੋ ਜਾਏਗਾ ਸਾਰਾ, ਲਾਈਟਾਂ ਹੋ ਜਾਣਗੀਆਂ, ਸੀਵਰੇਜ ਹੋ ਜਾਏਗੀ। ਕਿਆ ਇਹ ਪਹਿਲਾਂ ਚੀਜ਼ਾਂ ਨਹੀਂ ਸੀ? ਕਿਆ ਮਨਰੇਗਾ ਕੰਮ ਨਹੀਂ ਕਰ ਰਿਹਾ ਸੀ ਇੱਥੇ?
ਮਨਰੇਗਾ ਤਾਂ ਸਰ ਆਈ ਨਹੀਂ ਹੈਗੀ ਉਰੇ। ਮਨਰੇਗਾ ਤਾਂ ਉਰੇ ਹਜੇ ਕੁਝ ਦਿਨ ਲਈ ਆਈ ਸੀਗੀ, ਉਸ 'ਚ ਸਫਾਈ ਹੋਈ ਸੀਗੀ, ਝਾੜੂ ਝੂੜੂ ਖਾਲੀ ਲੱਗੇ ਸੀਗੇ, ਲੇਕਿਨ ਮਨਰੇਗਾ ਬੰਦ ਹੋਈ ਪਈ ਆ। ਸਾਡੇ ਜਿਹੜਾ ਕੂੜੇ ਦਾ ਇਸ ਟਾਈਮ ਵੀ ਬਹੁਤ ਬੁਰਾ ਹਾਲ ਸੀਗਾ ਤੇ ਹੁਣ ਪਿੰਡ ਹੈਗਾ ਬਹੁਤ ਜ਼ਿਆਦਾ ਬੜਾ, ਤੇ ਜੇ ਹੁਣ ਨਗਰ ਨਿਗਮ ਚ ਆ ਗਿਆ ਤਾਂ ਸਾਡਾ ਜਿਹੜਾ ਕੂੜੇ ਦਾ ਪ੍ਰਬੰਧ ਉਹ ਵੀ ਜਿਹੜਾ ਹੁਣ ਨਗਰ ਨਿਗਮ ਹੀ ਕਰੇਗਾ।
ਆਮ ਤੌਰ ਤੇ ਚਰਚਾ ਹੈ ਕਿ ਜਿਹੜੇ ਜਿੱਥੇ ਮੀਟ ਮਾਰਕੀਟ ਇਸ ਵੇਲੇ ਹੈਗੀ ਹੈ, ਉੱਥੇ ਕੂੜੇ ਦਾ ਡੰਪਿੰਗ ਗਰਾਊਂਡ ਬਣਾਉਣ ਦੇ ਵਿਚਾਰ ਕਰ ਰਹੇ ਨੇ। ਕੀ ਕਹੋਗੇ ਕਿ ਬਲੌਂਗੀ ਵਾਸਤੇ ਠੀਕ ਰਹੇਗਾ ਇਹ?
ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ। ਅਸੀਂ ਆ ਉਰੇ ਬਲੌਂਗੀ ਚ ਕੂੜੇ ਦਾ ਡੰਪ ਦਾ ਬਿਲਕੁਲ ਕਿਸੇ ਵੀ ਕੀਮਤ ਤੇ ਬਣਨ ਨਹੀਂ ਦਊਂਗੇ, ਠੀਕ ਹੈ ਨਾ। ਇਹ ਮਤਲਬ ਉਰੇ ਅਸੀਂ ਰਹਿਣਾ, ਪਿੰਡ ਵਾਸੀਆਂ ਨੇ ਰਹਿਣਾ ਹੈਗਾ, ਨਾ ਕਿ ਅਸੀਂ ਉਰੇ ਆਪਣੀ ਨਰਕ ਦੀ ਜ਼ਿੰਦਗੀ ਜੀਣੀ ਹੈਗੀ ਆ। ਕੂੜੇ ਦਾ ਜਿਹੜਾ ਡੰਪ ਆ ਉਹ ਸਰਕਾਰ ਨੇ ਦੇਖਣਾ ਵੀ ਜਿੱਥੇ ਪੋਪੂਲੇਸ਼ਨ ਵਗੈਰਾ ਨਹੀਂ ਹੈਗੀ ਉੱਥੇ ਬਣਾਉਣਗੇ ਉਹ, ਤੇ ਬਲੌਂਗੀ 'ਚ ਨਹੀਂ ਅਸੀਂ ਬਣਨ ਦੇਣਾ ਇਹ।
ਵਿੱਕੀ ਭਾਜੀ, ਤੁਹਾਡੀ ਸਰਕਾਰ ਹੈ ਇਸ ਟਾਈਮ ਤੇ, ਨਗਰ ਨਿਗਮ ਜਿਹੜਾ ਹੈ ਉਹਨੇ ਬਲੌਂਗੀ ਨੂੰ ਆਪਣੇ ਉਹਦੇ 'ਚ ਲੈ ਲਿਆ, ਤੇ ਤੁਸੀਂ ਆਪਣੇ ਐਫਰਟ ਬਾਰੇ ਕੀ ਕਹਿਣਾ ਚਾਹੋਗੇ ਤੇ ਕੀ ਸੋਚਦੇ ਹੋ ਨਗਰ ਨਿਗਮ ਦੁਆਰਾ ਇਹਨੂੰ ਲੈ ਤੇ ਬਲੌਂਗੀ ਨੂੰ ਲੈ ਜਾਣ ਤੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਇਹ ਮੰਗ ਸੀ, ਵੀਹ ਤੋਂ ਪੱਚੀ ਸਾਲ ਦੀ ਸਾਡੀ ਮੰਗ ਸੀਗੀ ਵੀ ਬਲੌਂਗੀ ਨੂੰ ਕਮੇਟੀ 'ਚ ਲਿਆ ਜਾਵੇ, ਕਿਉਂਕਿ ਇੱਥੇ ਇੱਕ ਤਾਂ ਨਜਾਇਜ਼ ਕਲੋਨੀਆਂ ਬਹੁਤ ਬਣ ਰਹੀਆਂ ਸੀ, ਸਾਨੂੰ ਵੀ ਪਤਾ ਲੱਗ ਜਾਂਦਾ ਵੀ ਸਾਡੀ ਹੱਦਬੰਦੀ ਇੱਥੇ ਤੱਕ ਹੈਗੀ ਆ। ਤੇ ਦੂਜਾ ਜਿਹੜੇ ਪੀਜੀ ਬਹੁਤ ਵੱਡੇ ਲੈਵਲ ਦੇ ਬਲੌਂਗੀ 'ਚ ਪਹਿਲਾਂ ਬਣ ਰਹੇ ਸੀਗੇ ਤੇ ਉਹਦੀ ਕੋਈ ਮੰਜ਼ਿਲ ਹੈ ਨਹੀਂ ਸੀਗੀ ਵੀ ਕੋਈ ਪੰਜ ਮੰਜ਼ਿਲ, ਕੋਈ ਛੇ ਮੰਜ਼ਿਲ, ਲਾਗਦੇ ਘਰ ਵਾਲੇ ਨੂੰ ਬੜਾ ਔਖਾ ਹੋ ਜਾਂਦਾ ਸੀਗਾ। ਅਸੀਂ ਸਰਕਾਰ ਦੀ ਸਭ ਤੋਂ ਸਾਡੀ ਮੇਨ ਜਿਹੜੀ ਮੰਗ ਸੀਗੀ, ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਮੋਹਾਲੀ ਕੋਲ ਅਸੀਂ ਲੈ ਕੇ ਗਏ, ਉਹਨਾਂ ਨੇ ਅੱਗੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨਾਲ ਗੱਲ ਕੀਤੀ ਤੇ ਸਾਡੀ ਇਹ ਜਿਹੜੀ ਮੰਗ ਵੀਹ ਤੋਂ ਪੱਚੀ ਸਾਲ ਤੋਂ ਪੈਂਡਿੰਗ ਪਈ ਸੀਗੀ ਨਗਰ ਨਿਗਮ ਦੀ, ਉਹ ਸਾਡੀ ਪਹਿਲ ਦੇ ਆਧਾਰ ਤੇ ਇਹਨਾਂ ਨੇ ਹੱਲ ਕੀਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਤੇ ਸਰਕਾਰ ਦਾ ਵੀ ਜਿਹੜੀ ਸਾਡੀ ਮੰਗ ਹੈ ਇਹਨੂੰ ਪਹਿਲ ਦੇ ਆਧਾਰ ਤੇ ਰੱਖ ਕੇ ਸਰਕਾਰ ਨੇ ਫੈਸਲਾ ਕੀਤਾ।
ਤੁਸੀਂ ਇਹ ਦੱਸੋ ਕਿ ਅ, ਸਾਡੇ ਦਰਸ਼ਕਾਂ ਨੂੰ ਕਿ ਜਦੋਂ ਇਹ ਕਮੇਟੀ 'ਚ ਆ ਜਾਏਗਾ ਤੇ ਕੀ ਕੀ ਸੁਵਿਧਾਵਾਂ ਇੱਥੇ ਪਸ਼ੂ ਦਿੱਤੀਆਂ ਜਾਣਗੀਆਂ?
ਦੇਖੋ ਜੀ, ਜਿਹੜੀਆਂ ਆਪਣਾ ਜਦੋਂ ਕਮੇਟੀ 'ਚ ਅਸੀਂ ਆ ਜਾਂਗੇ, ਸਾਡੀਆਂ ਮੇਨ ਜਿਹੜੀਆਂ ਬੁਨਿਆਦੀ ਸਹੂਲਤਾਂ ਹੈ, ਸਾਡੀਆਂ ਹਾਲੇ ਹਾਲੇ ਤੱਕ ਗਲੀਆਂ ਨਾਲੀਆਂ ਦੀ ਬਹੁਤ ਬੁਰਾ ਹਾਲ ਹੈ। ਪੀਣ ਦਾ ਪਾਣੀ ਦੀ ਸਾਨੂੰ ਬਹੁਤ ਪ੍ਰੋਬਲਮ ਆਈ ਹੋਈ ਹੈ। ਸਾਨੂੰ ਹੁਣ ਨਹਿਰੀ ਪਾਣੀ ਮਿਲੇਗਾ, ਭਾਵੇਂ ਸਾਡੇ ਮੀਟਰ ਲੱਗਣਗੇ ਪਾਣੀ ਵਾਲੇ, ਪਰ ਜਦੋਂ ਆਮ ਬੰਦਾ ਹੈ ਉਹਨੇ ਟੁੱਲੂ ਪੰਪ ਨੂੰ ਸਵਿਚ ਔਨ ਕਰਕੇ ਗਲੀਆਂ 'ਚ ਪਾਣੀ ਵੇਸਟ ਹੋ ਰਿਹਾ ਸੀਗਾ। ਹੁਣ ਬੰਦੇ ਨੂੰ ਪਤਾ ਲੱਗੂਗਾ ਵੀ ਇਹਦੇ ਮੈਨੂੰ ਬਿੱਲ, ਪਹਿਲਾਂ ਡੇਢ ਸੌ ਰੁਪਏ ਦੀ ਪਰਚੀ ਹੁੰਦੀ ਸੀ ਪਿੰਡ ਦੀ, ਹੁਣ ਪਤਾ ਲੱਗੂਗਾ ਵੀ ਮੇਰਾ ਪਾਣੀ ਦਾ ਬਿੱਲ ਜ਼ਿਆਦਾ ਆਊਗਾ ਜੇ ਮੈਂ ਟੁੱਲੂ ਪੰਪ ਜ਼ਿਆਦਾ ਚਲਾਊਂਗਾ। ਉਹਦੇ ਕਰਕੇ ਬੰਦਾ ਪਾਣੀ ਦੀ ਵੇਸਟਿੰਗ ਵੀ ਘੱਟ ਹੋਊਗੀ ਤੇ ਪਾਣੀ ਵੀ ਸਾਫ਼ ਸੁਥਰਾ ਸਾਨੂੰ ਨਹਿਰ ਦਾ ਪਿੱਛੋਂ ਕਜੌਲੀ ਵਾਟਰ ਬਾਕਸ ਹੈ ਜਿਵੇਂ, ਉਹਨਾਂ ਦਾ ਪਾਣੀ ਸਾਨੂੰ ਸਿੱਧਾ ਡਾਇਰੈਕਟ ਮੋਹਾਲੀ ਨਾਲ ਜੋੜ ਕੇ ਪਿੰਡ ਨੂੰ ਪਾਣੀ ਮਿਲੇਗਾ ਜੀ।
ਸਰ, ਜਿਵੇਂ ਕਿ ਪਿੰਡ 'ਚ ਗਲੀਆਂ 'ਚ ਵੀ ਇਨਕਰੋਚਮੈਂਟ ਹੋਈ ਹੋਈ ਆ ਤੇ ਇਨਕਰੋਚਮੈਂਟ ਕਰਕੇ ਲੋਕਾਂ ਨੂੰ ਹੁਣ ਜਿੱਦਾਂ ਸੀਵਰੇਜ ਦਾ ਕਨੈਕਸ਼ਨ ਲੱਗਣਾ ਹੈ, ਹੋਰ ਵੀ ਕਨੈਕਸ਼ਨ ਆਉਣਗੇ ਤੇ ਤੋੜ ਭੰਨ ਹੋਏਗੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਾਨੂੰ ਜੇ ਕੋਈ ਤੋੜ ਭੰਨ ਹੋਏਗੀ, ਪਹਿਲਾਂ ਨਗਰ ਨਿਗਮ ਤੋਂ ਸਾਨੂੰ ਪਰਮਿਸ਼ਨ ਲੈਣੀ ਪਊਗੀ। ਨਗਰ ਨਿਗਮ 'ਚ ਇੱਕ ਫੀਸ ਜਮ੍ਹਾਂ ਹੋਏਗੀ, ਬਕਾਇਦਾ ਉਹਨਾਂ ਦੇ ਉੱਥੇ ਬੰਦੇ ਆਉਣਗੇ, ਕੋਈ ਸੀਵਰੇਜ ਦਾ ਕਨੈਕਸ਼ਨ ਹੈ ਜਾਂ ਕੋਈ ਪਾਣੀ ਦਾ ਕਨੈਕਸ਼ਨ ਲੈਣਾ ਹੋਊਗਾ ਤੇ ਉਹਨਾਂ ਦੇ ਬੰਦੇ ਆਪ ਆ ਕੇ ਕਨੈਕਸ਼ਨ ਕਰਕੇ ਜਾਣਗੇ। ਜਿੱਥੇ ਗਲੀ ਨਾਲੀ ਕੋਈ ਪੱਟ ਹੁੰਦੀ ਹੈ, ਉਹ ਆਪ ਬਕਾਇਦਾ ਜਿੱਥੇ ਪੇਵਰ ਬਲਾਕ ਕਿਤੇ ਹਿੱਲਿਆ, ਉਹਨੂੰ ਦੁਬਾਰਾ ਉੱਦਾਂ ਹੀ ਮੇਨਟੇਨ ਕਰਕੇ ਕਰਕੇ ਜਾਣਗੇ।
ਸਰ, ਜਿਹੜਾ ਪਿੰਡ 'ਚ ਬਿਲਡਿੰਗ ਪੋਲਿਊਸ਼ਨ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਬਿਲਡਿੰਗਾਂ ਦਾ ਪੋਲਿਊਸ਼ਨ, ਇਹੀ ਅਸੀਂ ਸਰਕਾਰ ਅੱਗੇ ਸਾਡੀ ਮੰਗ ਸੀਗੀ ਜਿਹੜੀ ਨਗਰ ਨਿਗਮ ਕਰਕੇ ਵੀ ਹੁਣ ਅਨਸੈਸਰੀ ਕੋਈ ਨਕਸ਼ਾ ਪਾਸ ਨਹੀਂ, ਕੋਈ ਕੁਛ ਨਹੀਂ, ਆਪਦੇ ਹਿਸਾਬ ਨਾਲ ਬੰਦਾ ਆਰਕੀਟੈਕਟ ਬਣਿਆ ਹੋਇਆ ਹੈ, ਆਪਦੇ ਹਿਸਾਬ ਨਾਲ ਹਰੇਕ ਬੰਦਾ ਨਕਸ਼ਾ ਬਣਾ ਰਿਹਾ ਤੇ ਪਾਰਕਿੰਗ ਹੈ ਨਹੀਂ, ਕਮਰੇ ਪੰਜਾਹ ਪੰਜਾਹ ਬਣਾ ਲਏ, ਥੱਲੇ ਪਾਰਕਿੰਗ ਦੋ ਗੱਡੀਆਂ ਦੀ ਵੀ ਹੈ ਨਹੀਂ। ਹੁਣ ਘੱਟੋ ਘੱਟ ਨਗਰ ਨਿਗਮ ਇਹ ਗੱਲ ਤੇ ਗੌਰ ਕਰੇਗਾ, ਜੇ ਕਿਸੇ ਨੇ ਬਿਲਡਿੰਗ ਬਣਾਉਣੀ ਹੈ ਤੇ ਬਕਾਇਦਾ ਉਨੀ ਉਹਨੂੰ ਪਾਰਕਿੰਗ ਦੀ ਆਪਣਾ ਜਗ੍ਹਾ ਛੱਡਣੀ ਪਊਗੀ, ਉਸ ਹਿਸਾਬ ਨਾਲ ਉਹਦੇ ਕਮਰੇ ਜਾਂ ਕੋਈ ਮਕਾਨ ਉਸ ਹਿਸਾਬ ਨਾਲ ਬਣੇਗਾ ਜੀ।
ਜੇਕਰ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਆਪਣੀ ਦੁਕਾਨ ਤੋਂ ਬਾਹਰ ਨਜਾਇਜ਼ ਕਬਜ਼ੇ ਕਰਦੇ ਨੇ, ਸਮਾਨ ਅ, ਬਾਹਰ ਰੱਖਦੇ ਨੇ ਤੇ ਸ਼ਾਮ ਵੇਲੇ ਇੰਨਾ ਕੁ ਟ੍ਰੈਫਿਕ ਹੋ ਜਾਂਦਾ ਕਿ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ, ਤੇ ਹੁਣ ਕਮੇਟੀ ਦੇ ਵਿੱਚ ਆਉਣ ਨਾਲ ਇਸ ਤੋਂ ਵੀ ਰਾਹਤ ਮਿਲ ਸਕਦੀ ਹੈ।
ਦੇਖੋ ਜੀ, ਇਹ ਤਾਂ ਬਹੁਤ ਵੱਡਾ ਤੁਸੀਂ ਕੁਐਸਚਨ ਕੀਤਾ ਹੈ। ਤੁਸੀਂ ਹੁਣ ਗਿਆਰਾਂ ਫੇਸ ਦੇਖੋ, ਨਗਰ ਨਿਗਮ ਦੇ ਜਿੰਨੇ ਵੀ ਕੋਈ ਰੇਹੜੀ ਫੇੜੀ ਲੱਗਦੀ ਸੀਗੀ, ਉਹਨੂੰ ਸਾਰਾ ਉਹਨਾਂ ਨੇ ਚੱਕ ਕੇ ਨਗਰ ਨਿਗਮ ਆਪਣੇ ਕੋਲ ਲੈ ਜਾਂਦਾ ਹੈ। ਤੇ ਜਿਵੇਂ ਕੋਈ ਬਾਹਰ ਸਮਾਨ ਲੱਗੂਗਾ ਤੇ ਨਗਰ ਨਿਗਮ ਦੀ ਬਕਾਇਦਾ ਗੱਡੀ ਆਏਗੀ, ਟੀਮ ਆਏਗੀ, ਕੋਈ ਬਾਹਰ ਸਮਾਨ ਨਹੀਂ ਲੱਗੂਗਾ ਤੇ ਬਕਾਇਦਾ ਵਾਲ ਟੂ ਵਾਲ ਰੋਡ ਬਣਨਗੇ ਤੇ ਕੋਈ ਸਮਾਨ ਵੀ ਨਹੀਂ ਬਾਹਰ ਕੱਢ ਕੇ ਲਾ ਸਕਦਾ, ਕਿਸੇ ਨੂੰ ਕੋਈ ਪਰਮਿਸ਼ਨ ਨਹੀਂ ਹੋਊਗੀ। ਵੀ ਜਦੋਂ ਪੰਚਾਇਤ ਹੁੰਦੀ ਹੈ, ਬੰਦਾ ਪਿੰਡ 'ਚ ਲਿਹਾਜ਼ ਕਰ ਦਿੰਦਾ ਵੀ ਚਲੋ ਉਹਦਾ ਰੱਖ ਦਿੰਦੇ ਆ ਵੀ ਯਾਰ ਇਹ ਮੇਰਾ ਬੰਦਾ, ਜਾਂ ਨਗਰ ਨਿਗਮ ਨੂੰ ਇਹ ਨਹੀਂ ਦੇਖਣਾ ਵੀ ਕਿਹਦਾ ਬੰਦਾ ਹੈ ਜਾਂ ਕਿਹਦਾ ਨਹੀਂ ਹੈ, ਉਹਨਾਂ ਨੇ ਸਭ ਨੂੰ ਇੱਕ ਅੱਖ ਨਾਲ ਦੇਖਣਾ ਤੇ ਜਿਹਦਾ ਵੀ ਨਜਾਇਜ਼ ਸਮਾਨ ਪੰਜ ਫੁੱਟ ਜਾਂ ਚਾਰ ਫੁੱਟ ਕੋਈ ਮੰਜਾ ਲੱਗਿਆ ਹੋਇਆ ਜਾਂ ਗਲੀ 'ਚ ਗੱਡੀ ਹੈ, ਸ਼ਿਕਾਇਤ ਕੀਤੀ ਤੇ ਉਹਨਾਂ ਨੇ ਹੈਂਡਓਵਰ ਕਰਕੇ ਨਾਲ ਦੀ ਆਪਣੇ ਕੋਲ ਲੈ ਜਾਣਾ ਜੀ।
मेरा नाम दुर्गा प्रसाद तिवारी है और
तिवारी जी, आप क्या कहना चाहेंगे आज यहाँ बैठ के प्रेस कॉन्फ्रेंस?
देखिए, यहाँ बैठी हुई सभी समस्त जनता जनार्दन को सबसे पहले बहुत बहुत शुभकामनाएं। मैं खासकर मेयर जीती जी का, अमरजीत सिंह जीती और एमएलए कुलवंत सिंह का हार्दिक धन्यवाद करते हैं बलौंगी के वासी, जिन्होंने दस से पंद्रह साल का इतना बड़ा बलिदान, जो कि हर साल हम लोग यही अपने सपने में होता था कि कब बलौंगी कमेटी के अंदर आएगी और कब बलौंगी को मूलभूत सेवाओं के साथ सम्माना जाएगा। बलौंगी एक ऐसा, माफ़ करना कोई ये मत सोचना कि मैं किसी को पर्सनल कह रहा हूँ, बलौंगी कुछ समय तक ऐसा हो गया था कि एक तरह से वोट बैंक का नज़रिया हुआ करता था। ना तो यहाँ पे सड़कों का कोई विकास था, ना यहाँ कोई नालियों का विकास था।
वो तो अभी भी है सर।
देखिए, मैं मान सकता हूँ कि अभी है, लेकिन जिस तरह कमेटी के अंदर आने के बाद में आप मोहाली के बहुत से ऐसे गांव हैं, आप कुमरा जाके देखिए, आप सोहाना जाके देखिए, यहाँ पे जिस तरह इन गांवों का विकास और जीर्णोद्धार हुआ है, उस माध्यम से बलौंगी का भी होगा। और यहाँ पानी के लेके जो समस्याएं थी, आप मानेंगे नहीं, हमारे बीच में ऐसे भी कई कॉलोनी के लोग होंगे जो पूरी पूरी रात पानी के लिए इंतजार करते रहे। कुछ कुछ गलियों के अंदर पानी बिल्कुल भी नहीं पहुंचता था। तो प्रॉब्लम सॉल्व होंगी और धन्यवाद है मेरा, तो मैं यही कहूँगा कि जल्द से जल्द बाकी के जो काम हैं वो भी कमेटी के अंदर आने के बाद में पूर्ण हो जाएंगे।
ऐसा नहीं लगता कि कमेटी में आने के बाद जितनी झुग्गियाँ हैं वो यहाँ पे नहीं रहेंगी?
देखिए, झुग्गियों के बारे में तो मैं इतना कहना चाहूँगा कि कुछ ना कुछ तो उनका सरकार अगर कमेटी के अंदर हदबंदी के अंदर आई है तो कुछ ना कुछ उनका जो विकास कार्य है, जो भी उनके पास लॉ एंड ऑर्डर होगा वो जरूर कार्रवाई होगी और उनके ऊपर कुछ ना कुछ उनको मौके पे जो सरकार है उनको कहीं ना कहीं कुछ ना कुछ जगह जरूर प्रदान की जाएगी।